ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ ਪੰਧੇਰ, Boparai cloth house and boutique Ghadhani Kalan ਤੋਂ। ਅਗਰ ਤੁਸੀਂ ਮੇਰੇ ਚੈਨਲ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਟਨ ਦੇ ਦੁਪੱਟੇ ਵਾਲੇ ਸੂਟ। ਕਾਟਨ ਦੇ ਦੇਖੋ ਨੈਕ ਲਾਈਨ ਬਣੀ ਹੋਈ ਹੈ ਸੂਟ ਦੀ, ਨੈਕ ਲਾਈਨ ਦੇ ਉੱਪਰ ਵਰਕ ਆ, ਦੇਖੋ ਬਹੁਤ ਹੀ ਪਿਆਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਇਹ ਵਾਲੀ ਲਾਈਨਸ ਵਾਲੀ ਬਾਟਮ ਰਹੇਗੀ ਤੇ ਪ੍ਰਿੰਟਡ ਕਾਟਨ ਦਾ ਦੁਪੱਟਾ ਰਹੇਗਾ, ਬਹੁਤ ਹੀ ਪਿਆਰਾ ਖੁੱਲਾ ਡੁੱਲਾ ਦੁਪੱਟਾ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਅਵੇਲੇਬਲ ਨੇ। ਦੇਖੋ ਜੀ, ਸੈਕਿੰਡ ਕਲਰ, ਥਰਡ ਕਲਰ। ਜਿਹੜੀ ਵੀ ਮੇਰੀ ਕਿਸੇ ਭੈਣ ਨੂੰ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਿਹੜਾ ਆਰਡਰ ਆ ਉਹ ਪਲੇਸ ਕਰ ਸਕਦੇ ਹੋ, ਸੂਟ ਬਾਏ ਕਰ ਸਕਦੇ ਹੋ। ਇਹਦੇ ਵਿੱਚ ਸੈਕਿੰਡ ਡਿਜ਼ਾਈਨ ਆਪਣੇ ਕੋਲ। ਦੇਖੋ ਜੀ, ਲਾਈਨਿੰਗ ਦੇ ਵਿੱਚ ਇਹਦੀ ਸ਼ਰਟ ਆ, ਉਹਦੇ ਉੱਪਰ ਨੈਕ ਲਾਈਨ ਦੇ ਉੱਪਰ ਦੇਖੋ ਪੱਟੀ ਲੱਗੀ ਹੋਈ ਆ, ਬਹੁਤ ਸੋਹਣੀ ਫਿਨਿਸ਼ਿੰਗ, ਉੱਪਰ ਵਰਕ ਹੋਇਆ ਹੋਇਆ, ਪ੍ਰਿੰਟਡ ਬਾਟਮ ਤੇ ਨਾਲ ਪ੍ਰਿੰਟਡ ਦੁਪੱਟਾ। ਇਹਦੇ ਵਿੱਚ ਆਪਣੇ ਕੋਲ ਦੋ ਕਲਰ ਅਵੇਲੇਬਲ ਨੇ। ਸੈਕਿੰਡ ਕਲਰ ਦੇਖੋ ਕਿੰਨਾ ਪਿਆਰਾ। ਅਗਰ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਨੌਂ ਸੱਤ ਅੱਠ ਇੱਕ ਸੱਤ ਨੌਂ ਇੱਕ ਦੋ ਤਿੰਨ ਸੱਤ ਦੇ ਉੱਪਰ ਆਰਡਰ ਆ ਜਿਹੜਾ ਮੈਨੂੰ ਦੇ ਸਕਦੇ ਹੋ, ਡੀਐਮ ਕਰ ਸਕਦੇ ਹੋ। Thank you.